ਡਾਕਟਰ ਕੋਲੋਂ ਦਵਾਈ ਲੈਣ ਜਾ ਰਹੇ ਤਿੰਨ ਭੈਣ ਭਰਾ, ਜਿਨ੍ਹਾਂ ਦੇ ਨਾਲ ਰਾਹ ਦੇ ਵਿੱਚ ਹੀ ਦਰਦਨਾਕ ਹਾਦਸਾ ਵਾਪਰਿਆ ਤੇ ਇੱਕੋ ਸਮੇਂ ਤੇ ਤਿੰਨੋਂ ਭੈਣ ਭਰਾਵਾਂ ਦੀ ਮੌਤ ਹੋ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਖਬਰ Firozpur ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤਿੰਨ ਭੈਣ ਭਰਾ ਇਕੱਠੇ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਡਾਕਟਰ ਕੋਲ ਦਵਾਈ ਲੈਣ ਲਈ ਜਾ ਰਹੇ ਸਨ ਤੇ ਰਾਹ ਦੇ ਵਿੱਚ ਹੀ ਇੱਕ ਕੈਂਟਰ ਉਹਨਾਂ ਨੂੰ ਟੱਕਰ ਮਾਰਦਾ ਹੈ ਤੇ ਜਿਸ ਤੋਂ ਬਾਅਦ ਤਿੰਨਾਂ ਜਿਹੜੇ ਬੱਚੇ ਸੀ, ਤਿੰਨਾਂ ਬੱਚਿਆਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਤੇ ਉੱਥੇ ਹੀ ਤੁਹਾਨੂੰ ਦੱਸ ਦੇ ਕਿ ਪਰਿਵਾਰਕ ਮੈਂਬਰਾਂ ਦੇ ਵਿੱਚ ਇੱਕ ਗੁੱਸੇ ਭਰੀ ਭਾਵਨਾ ਵੀ ਹੈ, ਕਿਉਂਕਿ ਅ, ਜਦੋਂ ਇਹ ਪੂਰਾ ਹਾਦਸਾ ਵਾਪਰਦਾ ਹੈ ਤਾਂ ਹਾਦਸੇ ਵੇਲੇ ਜਿਸ ਕੈਂਟਰ ਨੇ ਉਹਨਾਂ ਦੇ ਬੱਚਿਆਂ ਨੂੰ ਟੱਕਰ ਮਾਰੀ ਸੀ ਤੇ ਉਹ ਕੈਂਟਰ ਚਾਲਕ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਪੁਲਿਸ ਨੂੰ ਫੋਨ ਵੀ ਕੀਤਾ ਜਾਂਦਾ। ਜਿਹੜੇ ਲੋਕ ਉੱਥੋਂ ਜਾ ਲੰਘ ਰਹੇ ਹੁੰਦੇ ਨੇ, ਉਹ ਪੁਲਿਸ ਨੂੰ ਫੋਨ ਕਰਦੇ ਨੇ, ਪਰ ਪੁਲਿਸ ਉੱਥੇ ਦੇਰੀ ਨਾਲ ਪਹੁੰਚਦੀ ਹੈ ਤੇ ਪੁਲਿਸ ਦੇ ਦੇਰੀ ਨਾਲ ਪਹੁੰਚਣ ਤੋਂ ਬਾਅਦ ਪੁਲਿਸ ਨੇ ਅ, ਹਰ ਕਿਸੇ ਤੋਂ ਉਸ ਮਾਮਲੇ ਦੀ ਜਾਂਚ ਕੀਤੀ, ਜਾਣਿਆ ਤੇ ਉਸ ਤੋਂ ਬਾਅਦ ਕੈਂਟਰ ਚਾਲਕ ਨੂੰ ਲੱਭਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਸ ਸਭ ਦੇ ਵਿਚਕਾਰ ਉਹ ਤਿੰਨ ਮਾਸੂਮ ਜਿਨ੍ਹਾਂ ਦੇ ਇਸ ਸੜਕ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇੱਕੋ ਘਰ ਦੇ ਤਿੰਨ ਬੱਚਿਆਂ ਦੀ ਇੱਕੋ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਦਾ ਹਾਲ ਜਿਹੜਾ ਉਹ ਕਾਫੀ ਜ਼ਿਆਦਾ ਬੇਹਾਲ ਹੈ। ਇੱਕੋ ਘਰ ਦੇ ਤਿੰਨ ਚਿਰਾਗ ਸੀ ਜਿਹੜਾ ਕਿ ਹੁਣ ਬੁਝ ਚੁੱਕੇ ਨੇ। ਪਰਿਵਾਰਕ ਮੈਂਬਰਾਂ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤੇ ਉੱਥੇ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਡਾਕਟਰ ਦੇ ਕੋਲ ਦਵਾਈ ਲੈਣ ਲਈ ਜਾ ਰਹੇ ਸਨ ਇਹ ਤਿੰਨੋਂ ਬੱਚੇ ਤੇ ਰਾਹ ਦੇ ਵਿੱਚ ਹੀ ਉਹਨਾਂ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰਿਆ। ਇਸ ਸੜਕ ਹਾਦਸੇ ਦੇ ਵਿੱਚ ਤਿੰਨਾਂ ਦੀ ਮੌਤ ਹੋ ਗਈ ਤੇ ਉੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅ, ਜਿਹੜੀ ਹੈ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਉਸ ਕੈਂਟਰ ਚਾਲਕ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਸ ਹਾਦਸੇ ਮਗਰੋਂ ਜਦੋਂ ਐਂਬੂਲੈਂਸ ਪਹੁੰਚਦੀ ਹੈ ਤਾਂ ਐਂਬੂਲੈਂਸ ਦੇ ਵੱਲੋਂ ਤਿੰਨੋਂ ਮ੍ਰਿਤਕਾਂ ਦਾ ਪੋਸਟਮਾਰਟਮ ਕਰਵਾਉਣ ਦੇ ਲਈ ਸਿਵਲ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਪੀੜਿਤ ਪਰਿਵਾਰ ਨੇ ਚਾਲਕ ਨੂੰ ਫੜਨ ਲਈ ਪੁਲਿਸ ਪ੍ਰਸ਼ਾਸਨ ਨੂੰ ਗੁਹਾਰ ਵੀ ਲਗਾਈ ਹੈ।
ਭਾਣਾ ਵਾਪਰਨਾ ਸਰ। ਬੱਚੇ ਇੱਕ ਲੜਕੀ ਠੀਕ ਨਹੀਂ ਸੀ, ਉਹਨੇ ਦਵਾਈ ਲੈਣੀ ਸੀ, ਕੁਛ ਆਪਦੇ ਸਕੂਲ ਦਾ ਸਮਾਨ ਲੈਣ ਗਏ ਸੀ। ਸਵਾ ਸੱਤ ਦਾ ਵਕਤ ਆ ਸ਼ਾਮ ਦਾ।
ਹੂੰ।
ਬੱਚੇ ਜਾਂਦੇ ਪਿੱਛੋਂ ਗੱਡੀ ਵੱਜੀ ਆ ਤੇ ਗੱਡੀ ਨੇ ਫੇਂਕ ਕੇ ਸੱਟ ਤੇ ਬੱਚੇ।
ਹੂੰ। ਤਿੰਨਾਂ ਦੀ ਡੈਥ ਹੋ ਗਈ?
ਤਿੰਨਾਂ ਦੀ ਇੱਕ ਥਾਂ।
ਕੀ ਕੀ ਨਾਮ ਹੈਗਾ ਸੀ ਬੱਚਿਆਂ ਦਾ?
ਰਿਤੂ, ਰੇਣੂਕਾ, ਆਰਵ।
ਹੂੰ। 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 ਤਾਂ ਹੁਣ ਇੱਕ ਬੱਚਾ ਹੀ ਰਹਿ ਗਿਆ। ਬੜਾ
ਕਿੱਥੇ ਜਾ ਰਹੇ ਸੀਗੇ?
ਥੋੜ੍ਹਾ ਪੰਜ ਦੋ ਕਿਲੋਮੀਟਰ ਤੇ ਜਾਣਾ ਸੀ ਉਹਨਾਂ, ਅੱਜ ਅੱਧਾ ਕਿਲੋਮੀਟਰ ਗਏ ਨੇ।
ਜੰਗਾਂ ਵਾਲੇ ਮੋੜ ਜਾਣਾ?
ਜੰਗਾਂ ਵਾਲੇ ਮੋੜ ਤੇ ਜਾਣਾ ਸੀ ਪਿੰਡ ਪੂਰੇ ਵਾਲਾ।
ਤੇ ਕੀ ਕੀ ਲੈਣ ਜਾ ਰਹੇ ਸੀਗੇ ਜੀ?
ਕਾਪੀਆਂ ਕਿਤਾਬੀਆਂ ਆਪਦੀਆਂ ਤੇ ਇੱਕ ਬੱਚੀ ਨੇ ਦਵਾਈ ਲੈਣੀ ਸੀ।
ਹੂੰ।
ਆਪਦਾ ਸਕੂਲ ਦਾ ਹੀ ਸਮਾਨ ਲੈਣ ਗਏ ਸੀ।
ਅੱਛਾ, ਘਰੋਂ ਘਰੋਂ ਨਿਕਲੇ ਨੇ ਸਮਾਨ ਲੈਣ ਲਈ ਤੇ ਦਵਾਈ ਲੈਣ ਲਈ।
ਘਰੋਂ, ਹਾਂਜੀ।
ਹੂੰ।
ਤੇ ਗੱਡੀ ਮਗਰੋਂ ਚੜ੍ਹੀ
ਹੂੰ।
ਤੇ ਕੁਚਲ ਕੇ।
ਗੱਡੀ ਤੇਜ਼ ਰਫ਼ਤਾਰ ਸੀ? ਗੱਡੀ ਦੀ ਤੇਜ਼ ਰਫ਼ਤਾਰ?
ਤੇਜ਼ ਹੀ ਤੇਜ਼ ਸੀ ਜੀ।
ਹੂੰ। ਕੀ ਕੀ ਮੰਗ ਕਰਦੇ ਸੀਗੇ ਉਹ?
ਕਿੰਨਾ ਜੀ?
ਇਨਸਾਫ ਦੀ ਮੰਗ ਕਰ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਹਾਂਜੀ,
ਹੂੰ।
ਕਾਰਵਾਈ ਤਾਂ ਹੋਣੀ ਚਾਹੀਦੀ ਜੀ।
ਘਰ ਖਤਮ ਹੋ ਗਿਆ।
ਦੁਨੀਆ ਹੀ ਖਤਮ ਹੋ ਗਈ ਮੇਰੇ ਤੇ ਸਰ।
ਚਲੋ।
ਬ੍ਰਦਰ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਕਿ ਬੜੀ ਦੁੱਖਭਾਗੀ ਜਿਹੜੀ ਇਹ ਘਟਨਾ ਹੋਈ ਹੈ ਕਿ ਜਿਹੜਾ ਇੱਕ ਕੈਂਟਰ ਦੇ ਨਾਲ ਇੱਕ ਮੋਟਰਸਾਈਕਲ ਦੇ ਨਾਲ ਦੁਰਘਟਨਾ ਹੋਈ ਹੈ, ਜਿਸ ਦੇ ਵਿੱਚ ਤਿੰਨ ਬੱਚੇ ਅ, ਦੀ ਜਾਨ ਚਲੀ ਗਈ ਹੈ, ਜਿਹਦੇ ਵਿੱਚ ਇੱਕ ਔਰਤ, ਦੋ ਬੱਚੇ ਹੈ, ਜਿਹੜੇ ਇੱਕੋ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੈ ਅਤੇ ਜਿਸ ਦੇ ਨਾਲ ਉਹਨਾਂ ਦਾ ਪਰਿਵਾਰ ਦੇ ਵਿੱਚ ਤਿੰਨਾਂ ਬੱਚਿਆਂ ਦਾ ਜਿਹੜਾ ਉਹ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਉਹਨਾਂ ਦੀ ਡੈਥ ਹੋ ਗਈ ਹੈ। ਅਤੇ ਪੁਲਿਸ ਵੱਲੋਂ ਜਿਹੜੀ ਹੈਗੀ ਹੈ, ਉਹਨਾਂ ਦੇ ਪੇਰੈਂਟਸ ਵੱਲੋਂ ਬਿਆਨ ਜਿਹੜੇ ਆ ਉਹ ਦਿੱਤੇ ਜਾ ਰਹੇ ਹੈ, ਜਿਨ੍ਹਾਂ ਦੀ ਹਾਲਤ ਅਜੇ ਨਾਜ਼ੁਕ ਹੈ, ਜਿਨ੍ਹਾਂ ਦੇ ਆਪਣੇ ਆਪ ਵੱਲੋਂ ਉਹ ਅਜੇ ਦ- ਬਿਆਨ ਦੇਣ ਦੇ ਕਾਬਿਲ ਨਹੀਂ ਹੈ, ਲੇਕਿਨ ਉਹਨਾਂ ਨੂੰ ਬਿਆਨ ਦੇਣ ਵਾਸਤੇ ਦਸ ਪੰਦਰਾਂ ਮਿੰਟ ਲੱਗ ਰਹੇ ਆ। ਆਫਟਰ ਦਸ ਮਿੰਟ ਅਸੀਂ ਉਹਨਾਂ ਦੇ ਬਿਆਨ ਲੈ ਕੇ ਅਤੇ ਦੋਸ ਜੋ ਵੀ ਐਕਸੀਡੈਂਟ ਪ੍ਰਤੀ ਜੋ ਬਿਆਨ ਦੇਣਗੇ, ਉਹਦੇ ਪ੍ਰਤੀ ਪਰਚਾ ਦਰਜ ਕਰਕੇ ਦੋਸ਼ੀ ਨੂੰ ਅਰੈਸਟ ਕਰਕੇ ਜਲਦੀ ਤੋਂ ਜਲਦੀ ਇਹਨਾਂ ਦਾ ਪੋਸਟਮਾਰਟਮ ਕਰਕੇ ਡੈੱਡ ਬੋਡੀ ਇਹਨਾਂ ਦੇ ਸੰਸਕਾਰ ਵਾਸਤੇ ਹਵਾਲੇ ਕਰ ਦਿੱਤੀ ਜਾਵੇਗੀ।